ਸੱਚ ਬੋਲਣ ਵਾਸਤੇ ਤਲੀ ਤੇ ਰੱਖਣਾ ਪੈਣਾ। ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਹਿੰਦੇ ਸੀ, ਉਹਨਾਂ ਦੀ ਮੈਂ ਇੱਕ ਰਿਕਾਰਡਿੰਗ ਸੁਣੀ ਲੜੀਵਾਰ ਕਥਾ ਗੁਰੂ ਗ੍ਰੰਥ ਸਾਹਿਬ ਦੀ। ਉਹ ਕਹਿੰਦੇ ਜਿਹਨੇ ਗੁਰੂ ਸਾਹਿਬ ਦੀ ਲੜੀਵਾਰ ਕਥਾ ਕਰਨੀ, ਸੱਚ ਸੁਣਾਉਣਾ ਲੋਕਾਂ ਨੂੰ, ਆਪਣਾ ਖੱਫਣ ਆਪਣੀ ਗੱਡੀ 'ਚ ਰੱਖੋ। ਉਹ ਬੰਦਾ ਮਤਾ ਸੋਚੇ ਵੀ ਮੈਂ ਦੁਨੀਆ ਦੇ ਸੁੱਖ ਲਊਂਗਾ, ਸੱਚ ਦੀ ਉਮਰ ਥੋੜੀ ਆ। ਤੋ ਭਾਗਾਂ ਵਾਲਿਓ, ਇਸ ਕਰਕੇ ਜਿਤਨੇ ਵੀ ਰੱਬ ਦੇ ਪਿਆਰੇ ਨੇ, ਰੱਬ ਦੀਆਂ ਰੰਗੀਆਂ ਰੂਹਾਂ ਨੇ, ਗੁਰਦੁਆਰੇ ਲਾਏ ਭਾਵਨੀ ਇੱਕ ਨਾ ਦਸਵਾਂ ਦਵਾਰ ਦਿਖਾਇਆ। ਇਹ ਕਿਤੇ ਸੌਖੀ ਖੇਡ ਨਹੀਂ। ਮਹਾਂਪੁਰਖਾਂ ਨੂੰ ਉਹ ਜ਼ਿਮੀਂਦਾਰ ਕਹਿੰਦਾ, ਉਹਨੇ ਸਾਰੀ ਕਥਾ ਸੁਣੀ। ਐਦਾਂ ਤੁਹਾਡੇ ਵਰਗਾ ਪ੍ਰੇਮੀ ਸੀ, ਰੋਜ਼ ਜਾਂਦਾ ਰਹਿੰਦਾ ਸੀ ਸਮਾਗਮਾਂ 'ਚ, ਤੇ ਉਹਨੇ ਆਖਿਆ ਬਾਬਾ ਜੀ ਵੀ ਮੈਂ ਰਾਗੀ ਵੀ ਸੁਣੇ, ਢਾਡੀ ਵੀ ਸੁਣੇ, ਕੀਰਤਨ ਵਾਲੇ ਵੀ ਸੁਣੇ, ਕਈ ਡੂੰਘੇ ਵਿਦਵਾਨ ਵੀ ਸੁਣੇ, ਮੈਨੂੰ ਉਹ ਚੀਜ਼ ਦੱਸੋ ਵੀ ਜਿੱਥੇ ਸਮਾਧੀ ਲੱਗ ਜੇ। ਇੱਕ ਮਹਾਂਪੁਰਖ ਬਚਨ ਕਰ ਰਹੇ ਸੀ ਵੀ ਗੁਰੂ ਅਮਰਦਾਸ ਮਹਾਰਾਜ ਜੀ ਇੱਕ ਸਾਹ ਦੇ ਵਿੱਚ ਬਹੱਤਰ ਵਾਰੀ ਵਾਹਿਗੁਰੂ ਕਹਿੰਦੇ ਹੁੰਦੇ ਸੀ। ਆਖੋ ਸਤਨਾਮ। ਕਿੱਡੀ ਵੱਡੀ ਆਰਾਧਨਾ ਹੋਏਗੀ। ਮੈਂ ਉਸੇ ਵੇਲੇ ਨਾ ਕਥਾ ਸੁਣ ਕੇ ਮੈਂ ਕਿਹਾ ਮੈਂ ਵੀ ਕਰਕੇ ਵੇਖਾਂ, ਤੁਸੀਂ ਵੀ ਕਰਕੇ ਵੇਖੋ, ਇੱਕ ਸਾਹ ਦੇ ਵਿੱਚ ਕਿੰਨੀ ਵਾਰੀ ਬੋਲਦੇ ਭਲਾ। ਜਿਹੜੀ ਵੀਰ ਜੀ ਕਥਾ ਕਰ ਗਏ ਨਾ ਮਨ ਦੀ, ਮਨ ਨਹੀਂ ਟਿਕਦਾ, ਮਨ ਭੜਕਦਾ ਰਹਿੰਦਾ ਏ, ਰਾਤ ਨੂੰ ਸੁਪਨੇ ਗੰਦੇ ਮੰਦੇ ਆਉਂਦੇ ਐ, ਬੈਠੇ ਇੱਥੇ ਉਹਨੇ, ਇਹਦਾ ਸਾਰਾ ਪਵਾੜਾ ਇਹੀ ਹੈ, ਰਜੋ ਤਮੋ ਸਤੋ। ਤੇ ਮਹਾਰਾਜ ਸਾਹਿਬ ਇਦਾਂ ਟੇਕੇ ਨਾ ਇੱਕੇ ਸਾਹ ਚ ਵਾਹਿਗੁਰੂ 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 ਵਾਹਿਗੁਰੂ, ਇੰਨਾ ਕੀ ਮੇਰੇ ਤੋਂ ਤੇ ਹੋਇਆ ਜੀ। ਕਹਿੰਦੇ ਇੰਨੀ ਸਾਧਨਾ ਸੀ ਸਾਹਿਬ ਗੁਰੂ ਅਮਰਦਾਸ ਮਹਾਰਾਜ ਜੀ ਦੀ, ਇੱਕ ਸਾਹ ਦੇ ਵਿੱਚ ਬਹੱਤਰ ਵਾਰੀ ਵਾਹਿਗੁਰੂ। ਕਿੰਨੀ ਆਰਾਧਨਾ ਹੋ ਗਈ, ਕਿੰਨਾ ਆਪਣੇ ਆਪ ਨੂੰ ਉਹਨਾਂ ਨੇ ਬਖਸ਼ਿਸ਼ ਦੇ ਪਾਤਰ ਬਣਾਇਆ। ਜਦੋਂ ਇੱਕ ਸਾਹ ਦੇ ਵਿੱਚ ਬਹੱਤਰ ਵਾਰੀ ਕਿੱਥੇ ਪਹੁੰਚ ਜਾਂਦਾ ਸਾਹ, ਸਮਾਧੀ ਤਾਂ ਲੱਗਣੀ ਆ। ਫਿਰ ਮਨ ਜਿਹੜਾ ਜਿਹੜਾ ਭਟਕਦਾ ਫਿਰਦਾ, ਇਹਨੇ ਐ ਸੁੰਨ ਮੰਡਲ 'ਚ ਜਾਣਾ ਏ, ਤੇ ਫਿਰ ਭਾਵਨੀ ਬਣ ਜਾਣੀ। ਤੇ ਉਹ ਬਾਬਾ ਹਜ਼ਾਰਾ ਸਿੰਘ ਮਹਾਂਪੁਰਖ ਬੈਠੇ ਜੋ ਸੁਣਿਆ ਬਚਨ, ਤੇ ਉਹ ਕਹਿੰਦਾ ਵੀ ਮੈਨੂੰ ਬਾਬਾ ਜੀ ਦਹਵਾਂ ਵਿਖਾਓ। ਆਖੋ ਸਤਨਾਮ। ਬਹੁਤੀਆਂ ਕਥਾ 'ਚ ਮੈਂ ਖਲਾਰਾ ਨਾ ਪਾਵਾਂ, ਗਿਆਨੀ ਜੀ ਹੋਣਾ ਵੀ ਸਮਾਂ ਲਾਉਣਾ, ਵੀ ਸੌਖੇ ਤਰੀਕੇ 'ਚ ਮੈਂ ਗੱਲ ਕਰਦਾ। ਮੇਰੇ ਵਰਗਾ ਕਥਾਵਾਚਕ ਡੇਢ ਘੰਟਾ ਸੰਗਤ ਨੂੰ ਮੱਥਾ ਮਾਰੇ ਤੇ ਪਤਾ ਨਹੀਂ ਲੱਗਦਾ। ਜਿਹੜੇ ਸਾਧੂ ਹੁੰਦੇ ਨਾ, ਉਹਨਾਂ ਹੱਸ ਕੇ ਦੋ ਕੁ ਮਿੰਟ 'ਚ ਹੀ ਕਰ ਜਾਣਾ ਕਾਰਜ। ਉਹ ਕਹਿੰਦਾ ਉਰੇ ਆ, ਕਹਿੰਦਾ ਸਵੇਰ ਦਾ ਸੁਣਦੇ ਆ ਰਾਗੀਆਂ ਢਾਡੀਆਂ ਨੂੰ, ਤੇ ਬਾਬਾ ਜੀ ਮੈਨੂੰ ਦੱਸੋ ਦਸਵਾਂ ਹੁੰਦਾ ਤੇ ਕਿੱਦਾਂ ਖੁੱਲਦਾ? ਕੈਸੇ ਸਤਪੁਰਸ਼ ਹੁੰਦੇ, ਸਾਦਾ ਜਿਹਾ ਸਰੂਪ, ਤਿਆਗੀ ਵਰਾਗੀ, ਰਾਜ ਜੋਗੀ ਮਹਾਂਪੁਰਖ। ਕਹਿੰਦੇ ਉਰੇ ਆ, ਇੱਥੇ ਸਾਡੇ ਕੋਲੇ ਆ। ਲਾਗੇ ਖਿਲਾਰਿਆ, ਸੰਗਤ ਬਹੁਤ ਬੈਠੀ ਸੀ। ਧੰਨਵਾਦ ਤੁਹਾਡਾ ਸੰਗਤਾਂ ਦਾ, ਧੁੱਪੇ ਵੀ ਸੰਗਤ ਵੇਖੋ ਚੌਂਕੜੇ ਮਾਰ ਕੇ ਬੈਠੇ ਆ, ਬਹੁਤ ਕੁਝ ਮਿਲਣਾ ਤੁਹਾਨੂੰ, ਇਦਾਂ ਹੀ ਬੈਠੇ ਰਹਿਣਾ ਹੁਣ। ਇਹ ਨਹੀਂ ਵੀ ਦਾਸ ਸਮਾਪਤੀ ਕਰੇ ਤੇ ਤੁਸੀਂ ਉੱਠਿਓ। ਬਹੁਤ ਚੜ੍ਹਦੀ ਕਲਾ ਦੇ ਸਿੰਘ ਸਾਹਿਬ, ਮੈਨੂੰ ਖੁਸ਼ੀ ਮਹਿਸੂਸ ਹੁੰਦੀ ਕਿ ਮੇਰੇ ਚ ਉਮਰ 'ਚ ਵੀ ਵੱਡੇ ਨੇ, ਗਿਆਨ 'ਚ ਵੀ ਵੱਡੇ ਨੇ, ਪਰ ਵੇਖੋ ਉਹਨਾਂ ਨੇ ਬੈਠ ਕੇ ਸੁਣਿਆ ਸਾਡੇ ਵਾਸਤੇ। ਮਹਾਂਪੁਰਖ ਬੈਠੇ, ਉਹ ਕਹਿੰਦੇ ਆ ਜਾ ਉਰੇ, ਕੀ ਕੰਮ ਕਰਦਾ? ਕਹਿੰਦਾ ਜ਼ਿਮੀਂਦਾਰ ਹੈ, ਝੋਨਾ ਕਣਕ ਪੱਠਾ। ਕਹਿੰਦੇ ਵੀ ਤੂੰ ਦਸਵੇਂ ਤੋਂ ਕੀ ਲੈਣਾ? ਆਖੋ ਸਤਨਾਮ। ਤੈਨੂੰ ਕੀ ਲੈਣਾ ਖੋਲ ਕੇ? ਕਹਿੰਦਾ ਨਹੀਂ ਬਾਬਾ ਜੀ, ਸਾਰੇ ਰੰਗ ਦੁਨੀਆ ਦੇ ਵੇਖ ਲਿਆ, ਪੁੱਠੇ ਕੰਮ ਹੀ ਕਰਕੇ ਵੇਖੇ, ਸ਼ਰਾਬਾਂ ਵੀ ਪੀਤੀਆਂ, ਚੋਰੀਆਂ ਵੀ ਕੀਤੀਆਂ, ਯਾਰੀਆਂ ਵੀ ਲਾਈਆਂ। ਬਾਣੀ ਕਹਿੰਦੇ ਲੱਖ ਚੋਰੀਆਂ ਲੱਖ ਯਾਰੀਆਂ। ਕਹਿੰਦਾ ਮੈਂ ਸਾਰੇ ਕੰਮ ਕੀਤੇ ਹੀ, ਤੇ ਹੁਣ ਬਾਬਾ ਜੀ ਕਰਦਾ ਪਿਆਰੇ ਦੇ ਤੱਕ ਪਹੁੰਚਣ ਨੂੰ। ਗੁਰਦੁਆਰੇ ਲਾਏ ਭਾਵਨੀ ਇਕਨਾ ਦਸਵਾਂ ਦਵਾਰ, ਤਹ ਅਨੇਕ ਰੂਪ ਨਾਉ ਨਵ ਨਿਧ, ਤਿਸ ਦਾ ਅੰਤ ਨਾ ਜਾਈ ਪਾਇਆ। ਕਹੇ ਨਾਨਕ ਹਰ ਪਿਆਰੇ ਜੀਉ, ਗੁਫਾ ਅੰਦਰ ਰੱਖ ਕੇ ਵਾਜਾ। ਮਹਾਂਪੁਰਖ ਕਹਿੰਦੇ ਸੰਗਤ ਨੂੰ ਦੱਸ, ਕੀ ਕਹਿੰਦਾ ਦੱਸਾਂ? ਕਹਿੰਦੇ ਇਹਨਾਂ ਨੂੰ ਦੱਸ ਵੀ ਨੱਕਾ ਕਿੱਦਾਂ ਬੰਨਦਾ ਹੁੰਦਾ। ਉਹ ਸਾਰੇ ਹੱਸ ਪਏ। ਮਹਾਂਪੁਰਖ ਕਹਿੰਦੇ ਬੋਲ। ਉਹਨੇ ਫਿਰ ਉੱਠ ਕੇ ਬੋਲਿਆ, ਕਹਿੰਦੇ ਜੀ ਪਤਾ ਹੀ ਆ ਸਾਰਿਆਂ ਨੂੰ ਜ਼ਿਮੀਂਦਾਰ, ਕਹਿੰਦੇ ਤੇਰੇ ਮੂੰਹੋਂ ਸੁਣਨਾ। ਆਖੋ ਸਤਨਾਮ। ਵੇਖੋ ਕੈਸੀ ਜੁਗਤੀ ਮਹਾਂਪੁਰਖਾਂ ਦੀ। ਤੇ ਉਹਨਾਂ ਨੇ ਕੀ ਕੀਤਾ? ਕਹਿੰਦੇ ਬੋਲ ਬੋਲ ਛੇਤੀ, ਟਾਈਮ ਹੁੰਦਾ ਏ। ਕਹਿੰਦਾ ਜੀ ਕਹੀ ਲਿਆਉਣੀ ਆ, ਇੱਕ ਟੱਪਾ ਭਰਨਾ ਏ ਤੇ ਸੁੱਟਣਾ ਏ ਤੇ ਫਿਰ ਉਹਨੂੰ ਨੱਪਣਾ ਏ, ਗੱਲ ਕੀਮਤੀ ਜੇ, ਗਵਾ ਨਾ ਲਿਓ। ਕਹਿੰਦੇ ਦੂਜਾ ਟੱਪਾ ਭਰਿਆ ਕਹੀ ਦਾ, ਫੇਰ ਸੁੱਟਿਆ, ਫੇਰ ਨੱਪਿਆ, ਪੰਜ ਸੱਤ ਦਸ ਸੁੱਟ ਕੇ ਕਹਿੰਦਾ ਜੀ ਮੂੰਹਾਂ ਵੱਜ ਗਿਆ ਨੱਕਾ। ਤੇ ਮਹਾਂਪੁਰਖ ਬੈਠੇ ਬੈਠੇ ਕਹਿੰਦੇ ਜਾ ਭਾ ਜਾ, ਦਸਵਾਂ ਖੁੱਲ ਜੂਗਾ। ਆਖੋ ਸਤਨਾਮ। ਦਸਵਾਂ ਖੁੱਲ ਗਿਆ। ਕਹਿੰਦਾ ਵੀ ਨਾ ਤਾਂ ਮੈਨੂੰ ਸਮਝ ਆਈ ਤੁਹਾਡੇ ਬਚਨਾਂ ਦੀ, ਤੇ ਜਿਹੜੇ ਬੈਠੇ ਕੋਈ ਦੱਸੋ ਕਿਸੇ ਬੰਨੇ ਗੱਲ ਲਾਓ। ਕਹਿੰਦੇ ਤੂੰ ਪੁੱਛਿਆ ਸੀ ਪੁੱਤ ਦਸਵਾਂ ਕਿੱਦਾਂ ਖੁੱਲਦਾ, ਉੱਥੇ ਕਿੱਦਾਂ ਪਹੁੰਚੀਦਾ ਏ, ਤੇ ਅਸੀਂ ਤੈਨੂੰ ਇਹ ਸਮਝਾਇਆ ਵੀ ਤੂੰ ਜ਼ਿਮੀਂਦਾਰ ਹੈ, ਤੈਨੂੰ ਪੰਕਤੀਆਂ ਦੀ ਸਮਝ ਨਹੀਂ ਆਉਣੀ, ਕਥਾ ਦੀ ਸਮਝ ਤੈਨੂੰ ਨਹੀਂ ਪਤਾ ਲੱਗਣਾ ਇਹਨਾਂ ਚੀਜ਼ਾਂ ਦਾ, ਤੇ ਤੇਰੇ ਕੰਮ ਦਾ ਕਰਕੇ ਤੈਨੂੰ ਸਮਝਾਇਆ ਵੀ ਜਦੋਂ ਤੂੰ ਟੱਪਾ ਸੁੱਟਦਾ ਸੀ ਤੇ ਨੱਪਦਾ ਕਾਹਤੋਂ ਸੀ, ਉੱਤੇ ਪੈਰ ਕਾਹਤੋਂ ਪਾਏ ਤੂੰ ਵਾਰ-ਵਾਰ ਨੱਪ ਕੇ ਦੂਜਾ ਟੱਪਾ ਸੁੱਟਦਾ? ਕਹਿੰਦਾ ਜੀ ਸੀਰ ਪੈ ਜਾਂਦੀ ਐ ਤੇ ਮੂੰਹਾਂ ਫੇਰ ਟੁੱਟੇਗਾ। ਮਹਾਂਪੁਰਖ ਕਹਿੰਦੇ ਇਸੇ ਤਰ੍ਹਾਂ ਪਿਆਰਿਆ ਨੌ ਨੱਕੇ ਵੱਜਣਗੇ ਤੇ ਦਸਵਾਂ ਖੁੱਲੂਗਾ। ਗੱਜ ਕੇ ਕਹਿ ਦੋ ਸਤਨਾਮ।
ਬੜੀ ਵੱਡੀ ਗੱਲ ਕਹਿ ਗਏ, ਨੌ ਨੱਕੇ ਸਾਰੀ ਗੁਰਬਾਣੀ ਇਸ ਚੀਜ਼ ਤੇ ਘੁੰਮਣ ਦੀ। ਤੇ ਸਾਧੂ ਨੇ ਦੋ ਮਿੰਟ ਲਾਏ, ਨਿਹਾਲ ਕਰਤਾ। ਮੈਨੂੰ ਬਚਨ ਇੰਨਾ ਕੁ ਡੂੰਘਾ ਲੱਗ ਗਿਆ, ਮੈਂ ਜਿੱਥੇ ਵੀ ਜਾਵਾਂ ਮਹਾਂਪੁਰਖ ਮਿਲਦੇ ਰਹਿੰਦੇ ਆ, ਉੱਥੇ ਬੇਨਤੀ ਕਰੀਦੀ ਵੀ ਵਾਕਿਆ ਹੀ ਜੋ ਗੁਰਬਾਣੀ ਦੀਆਂ ਪੰਕਤੀਆਂ ਸਮਝਾਉਂਦੀਆਂ, ਛੋਟੀ ਸਿੱਧੀ ਗੱਲ 'ਚ ਗੱਲ ਕਰਕੇ, ਜਿਹਨੂੰ ਪੰਜਵੇਂ ਪਾਤਸ਼ਾਹ ਕਹਿੰਦੇ ਵੀ ਜੇ ਦਰਗਾਹ 'ਚ ਜਾਣਾ ਨਾ, ਸੁੰਨ ਸਮਾਧੀ 'ਚ ਜਾਣਾ ਤੇ ਪੰਜ ਪੇਪਰ ਦੇਣੇ ਪੈਣੇ। ਕਿਹੜੇ ਕਿਹੜੇ? ਸ਼ਲੋਕ ਮਹੱਲਾ ਪੰਜਵਾਂ। ਪਹਿਲਾ ਪੇਪਰ ਕਿਹੜਾ? ਅੰਤਰ ਗੁਰ ਆਰਾਧਨਾ, ਜੋ ਆਪਾਂ ਕਹਿ ਕੇ ਹਟੇ ਵੀ ਇੱਕ ਸਾਹ ਦੇ ਨਾਲ ਲਗਾਤਾਰ ਨਿਰੰਤਰ ਸਿਮਰਨ ਕਰਨਾ। ਦੂਜਾ ਜਿਹਵਾ ਜਪ ਗੁਰ ਨਾਉ, ਇੱਕ ਜੀਭ ਦੇ ਨਾਲ ਜਪਣਾ। ਹੁਣ ਕਈ ਵਾਰੀ ਜੀਭ ਨਹੀਂ ਨਾ ਬੋਲਦੀ, ਇਦਾਂ ਬੈਠੇ ਕਈ ਸਿੰਘ ਤੁਹਾਡੇ ਚ ਐ, ਉਹਨਾਂ ਦੇ ਚੱਲ ਰਿਹਾ, ਅੰਦਰ ਤੜਥੱਲੀ ਮੱਚੀ ਪਈ ਆ, ਤੇ ਬਾਹਰ ਨਾ ਵੇਖਣ ਵਾਲੇ ਨੇ ਕਹਿਣਾ ਸੁੱਤਾ ਹੀ। ਸੁੰਨ ਤੇ ਸਮਾਧ ਲੱਗੀ ਵਿੱਚ ਪਰਮਾਤਮਾ ਦੇ, ਕਿਸੇ ਨੂੰ ਕੀ ਪਤਾ ਸਾਧੂ ਸੁੱਤੇ ਕਿ ਜਾਗਦੇ। ਭਾਈ ਵੀਰ ਸਿੰਘ ਕਹਿੰਦੇ ਮੈਂ ਮੇਰੇ ਤੋਂ ਗਲਤੀ ਹੋਈ, ਕਹਿੰਦੇ ਹਰਿਮੰਦਰ ਸਾਹਿਬ, ਕਹਿੰਦੇ ਕੋਈ ਰੂਹ ਵੱਡੀ ਸਾਰੀ ਦਸਤਾਰ ਬੱਝੀ, ਚਿਹਰੇ ਤੇ ਨੂਰ, ਐਦਾਂ ਢੋ ਲਾ ਕੇ ਕੰਧ ਨਾਲ ਬੈਠਾ, ਜੀਭ ਬੰਦ ਹੀ, ਨੇਤਰ ਬੰਦ ਹੀ, ਤੇ ਕਹਿੰਦੇ ਮੈਂ ਥੋੜੀ ਜਿਹੀ ਚਲਾਕੀ ਕਰ ਗਿਆ, ਅਰਦਾਸ ਹੋਣ ਡਈ, ਤੇ ਮੈਂ ਜਾ ਕੇ ਨਾ ਭੱਜ ਕੇ ਮੈਂ ਸਮਝਿਆ ਵੀ ਸੁੱਤਾ ਵਾ, ਵੀ ਉਧਰ ਸੰਗਤ ਖੜੋਤੀ, ਕਹਿੰਦੇ ਉਹ ਐ ਢੋ ਲਾ ਕੇ ਨਾ ਚਿਹਰਾ ਗਦਗਦ ਚੁੱਪ ਐ ਟਿਕਿਆ, ਤੇ ਮੈਂ ਜਾ ਕੇ ਕਿਹਾ ਬਾਬਾ ਜੀ ਸਾਰੀ ਸੰਗਤ ਅਰਦਾਸ ਹੁੰਦੀ, ਤੁਸੀਂ ਸੁੱਤੇ ਆ। ਕਹਿੰਦੇ ਨਾ ਹਿੱਲਿਆ, ਜਦ ਮੈਂ ਜ਼ੋਰ ਨਾਲ ਹਿਲਾਇਆ, ਕਹਿੰਦੇ ਜਦੋਂ ਉਹਨੇ ਅੱਖਾਂ ਖੋਲੀਆਂ ਤੇ ਨੇਤਰਾਂ ਚੋਂ ਜਲ ਵਗ ਪਿਆ। ਕਹਿੰਦੇ ਇੱਕੋ ਗੱਲ ਕੀ, ਕਹਿੰਦਾ ਤੇਰਾ ਭਲਾ ਹੋ ਜਾਏ, ਜੇ ਕੁਝ ਹੋਰ ਕਹਿੰਦਾ ਤੇ ਹੋ ਜਾਣਾ ਸੀ। ਕਿਉਂਕਿ ਗੁਰੂ ਅਮਰਦਾਸ ਨੇ ਆਖਿਆ ਸੀ ਨਾ ਖਡੂਰ ਸਾਹਿਬ ਨੂੰ ਆਉਂਦਿਆਂ ਜਦੋਂ ਡਿੱਗੇ ਤੇ ਜਲਾਈ ਕਹਿੰਦੀ ਜੇ ਅਮਰੂ ਬੇਨਬਾ ਹੋਗਾ ਭਟਕਤਾ ਫਿਰਤਾ ਹੈ, ਨਾ ਕਬਹੂ ਚੈਨ ਕਰਤਾ ਹੈ। ਕਹਿੰਦੇ ਘਰੋਂ ਬਾਹਰੋਂ ਕੱਢਿਆ, ਗੁਰੂ ਘਰੇ ਫਿਰਦਾ ਵਿਹਲਾ। ਜਿੱਦਾਂ ਆਪਾਂ ਨੂੰ ਨੀ ਕਹਿੰਦੇ ਬਾਬੇ ਵਿਹਲੇ ਫਿਰਦੇ ਆਖੋ ਚਿੱਟੇ ਪਾ ਕੇ ਨਜ਼ਾਰੇ ਲੈਂਦੇ ਹੀ ਭਰਾਵਾ। ਮੈਂ ਕਿਹਾ ਸਾਨੂੰ ਰੱਬ ਨੇ ਨਜ਼ਾਰੇ ਦਿੱਤੇ ਲਵਾਂਗੇ, ਤੁਸੀਂ ਵੇਖੋ ਕਿਹੜੀਆਂ ਪੰਡਾਂ ਬੰਨ ਕੇ ਲਿਜਾਂਦੇ। ਜਾਣਾ ਤੇ ਨੰਗੇ ਹੀ ਆ ਸਾਰਿਆਂ ਨੇ। ਇਹਨਾਂ ਵੀ ਸਾਡਾ ਚਿੱਟਾ ਮਸ਼ਹੂਰ ਕਰਤਾ ਲੋਕਾਂ ਨੇ, ਤੁਸੀਂ ਕਾਲਾ ਪਾਇਆ, ਗੱਲ ਤੇ ਹੈ। ਕਹਿਣ ਦਾ ਭਾਵ ਕਿ ਐਸੇ ਸਤਪੁਰਸ਼ ਬੈਠੇ ਬੈਠੇ ਤੇ ਉਹ ਕਹਿੰਦੇ ਤੇਰਾ ਭਲਾ ਹੋਵੇ। ਇੱਧਰ ਸਤਿਗੁਰੂ ਨੇ ਇਹੀ ਆਖਿਆ, ਕਹਿੰਦੇ ਰੇ ਦੀਵਾਨੀ ਕਿਆ ਬਕਤੀ ਹੈ ਗੁਰੂ ਕੀ ਸ਼ਾਨ ਮੈਂ, ਕਮਲੀਏ ਅੱਜ ਤਨਾ ਕਹਿ ਮੈਨੂੰ ਨਥਾਵਾ, ਹੁਣ ਤੇ ਮੈਨੂੰ ਥਾਂ ਮਿਲ ਗਈ ਆ। ਉਹ ਕਮਲੀ ਹੋਈ ਸੀ, ਉਹ ਰੂਹ ਭਿੱਜੀ ਬੈਠੀ ਸੀ। ਰੱਬ ਸਾਧੂ ਦੀ ਜੀਭ ਤੇ ਹੈ। ਇਹ ਆਪਣੇ ਜਦੋਂ ਵੀ ਇਦਾਂ ਜੀਭ ਨੂੰ ਹੱਥ ਲੱਗਦਾ ਆਪਾਂ ਕਹੀਦਾ ਝੂਠਾ ਹੋ ਗਿਆ।
ਉਦਾਂ ਤਾਂ ਨਹੀਂ ਨਾ ਹੁੰਦਾ ਵੀ ਲੱਗਣ ਦਾ ਇਦਾਂ। ਜਦੋਂ ਇੱਥੇ ਲਾਵਾਂਗੇ ਕਹਿਣਾ ਸੁੱਚਾ ਇਹਨੂੰ ਧਵਾਓ। ਕਾਰਨ ਕੀ ਹੈ? ਜੀਭ ਨੂੰ ਜੂਠੀ ਕਿਉਂ ਆਖਿਆ? ਇਹ ਸਵੇਰ ਤੋਂ ਸ਼ਾਮਾਂ ਤੱਕ ਲੈ ਕੇ ਪਤਾ ਨਹੀਂ ਕਿੰਨਾ ਝੂਠ ਬੋਲਦੀ, ਕਿੰਨਿਆਂ ਦੀ ਨਿੰਦਿਆ ਚੁਗਲੀ ਕਰਦੀ, ਕਿੰਨਿਆਂ ਦੀ ਮੈਲ ਧੋਂਦੀ, ਇਹਨੂੰ ਤਾਂ ਜੂਠੀ ਐ। ਨਾਮ ਜਪਤ ਗੋਬਿੰਦ ਕਾ ਸੂਚੀ ਭਈ ਰਸਨਾ। ਜਦੋਂ ਇਹਦੇ ਤੇ ਨਾਮ ਚੜ ਗਿਆ ਨਾ, ਸਿਮਰਨ ਬੰਦਗੀ, ਦਿਨੇ ਰਾਤ ਤੁਸੀਂ sukhmani sahib ਦੇ ਤਿੰਨ ਤਿੰਨ ਚਾਰ ਚਾਰ ਪਾਠ, japu ji sahib ਦੇ ਦਸ ਦਸ, chopai sahib ਦੇ ਵੀਹ ਵੀਹ ਜਾਪ, ਜਿਹੜੇ ਬਿਆਸੀ ਮਹਾਂਪੁਰਖ ਨੇ, ਇਹ ਇੰਨੀ ਕੁ ਸੁੱਚੀ ਹੋ ਜਾਂਦੀ ਹੈ ਵੀ ਇਹਦੇ ਤੇ ਬਾਬਾ ਨਾਨਕ ਆ ਕੇ ਬਹਿ ਜਾਂਦਾ। ਸਾਧੂਆਂ ਕੋਲ ਹੋਰ ਕੁਝ ਨਹੀਂ ਹੁੰਦਾ, ਉਹਨਾਂ ਦੀ ਜੀਭ ਤੇ ਹੀ ਕਿਰਪਾ ਹੁੰਦੀ ਹੈ। ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰ ਪ੍ਰਭ ਜੀ ਵਸੈ ਸਾਧ ਕੀ ਰਸਨਾ। ਉਹ ਜੀਭ ਤੇ ਰੱਬ ਬੈਠਾ ਹੁੰਦਾ। ਜੇ ਉਹਨਾਂ ਕਹਿਤਾ ਨਾ ਬੀਬੀ ਜਾ ਤੇਰੇ ਘਰ, ਉਹ ਕਹਿੰਦੀ ਬਾਬਾ ਜੀ ਮੈਨੂੰ ਡਾਕਟਰ ਕਹਿੰਦੇ ਬੱਚਾ ਨਹੀਂ ਹੋਣਾ। ਸਾਧੂ ਬੈਠੇ ਬੈਠੇ ਕਹਿੰਦੇ ਜਾ ਭਾਂਡੇ ਮਾਂਜ ਜਾ ਕੇ ਲੰਗਰ ਦੇ, ਇੱਕ ਕੀ ਪੰਜ ਪੰਜ ਹੋ ਜਾਣਗੇ ਹੋਏ। ਕਿਉਂਕਿ ਤਾਂ ਜੀਭ ਤੇ ਬੈਠਾ ਨਾ, ਆਪਣੀ ਜੀਭ ਤੇ ਕੀ ਹੈ? ਝੂਠ ਤੇ ਝੂਠ। ਉਹਨਾਂ ਦੀ ਜੀਭ ਤੇ ਬੰਦਗੀ। ਉਹਨੇ ਕਿਹਾ ਭਲਾ ਹੋਵੇ ਤੇਰਾ, ਕੀ ਕਰ ਸੁੱਟਿਆ ਹੀ? ਕਹਿੰਦਾ ਬਾਬਾ ਜੀ ਅਰਦਾਸ ਹੋਣ ਦੀ ਤੁਸੀਂ ਸੁੱਤੇ ਆ। ਕਹਿੰਦਾ ਪੁਰਸ਼ਾ ਤੇਰੇ ਕੋ ਅੱਖਾਂ ਨਹੀਂ ਆ। ਮੈਂ ਕਹਿੰਦਾ ਪਤਾ ਨਹੀਂ ਕਿੰਨੀ ਤਪੱਸਿਆ ਕਰਕੇ ਮਸਾਂ ਮਸਾਂ ਮੇਰੀ ਲਿਵ ਲੱਗੀ ਸੀ ਤੇ ਮੈਂ ਗੁਰੂ ਰਾਮਦਾਸ ਜੀ ਸਾਹਮਣੇ ਬੈਠੇ ਤੇ ਮੈਂ ਉਹਨਾਂ ਦੀ ਗੋਦੀ 'ਚ ਸੀ, ਲਾਡ ਕਰ ਰਿਹਾ ਸੀ, ਆਨੰਦ ਲੈ ਰਿਹਾ ਸੀ, ਤੇ ਤੂੰ ਧੱਕਾ ਮਾਰ ਕੇ ਮੈਨੂੰ ਗੋਦੀ 'ਚੋਂ ਬਾਹਰ ਕੱਢਤਾ। ਭਾਈ ਸਾਹਿਬ ਦੀ ਰਿਕਾਰਡਿੰਗ ਹੈ। ਕਹਿੰਦੇ ਮੈਂ ਮਾਫੀ ਮੰਗੀ ਵੀ ਵਾਕਈ ਜਿਹੜੇ ਬੰਦਗੀ ਵਾਲੇ ਹੁੰਦੇ ਨਾ, ਉਹ ਸੰਗਤਾਂ 'ਚ ਬੈਠੇ ਹੁੰਦੇ, ਵੇਖਣ ਵਾਲੇ ਕਹਿਣਾ ਬਾਬਾ ਸੁੱਤਾ। ਕਹਿੰਦੇ ਸੁਣ ਤੇ ਸਮਾਧ ਲੱਗੀ ਵਿੱਚ ਪ੍ਰਮਾਤਮਾ ਦੇ, ਕਿਸੇ ਨੂੰ ਕੀ ਪਤਾ ਸਾਧੂ ਸੁੱਤੇ ਨੇ ਕਿ ਜਾਗਦੇ। ਉਹਨਾਂ ਦੀ ਜੀਭ ਨਹੀਂ ਹਿਲਦੀ, ਅੱਖਾਂ ਬੰਦ, ਅੰਦਰ ਚੱਲ ਰਿਹਾ ਸਿਸਟਮ ਬਹੁਤ ਡੂੰਘਾ। ਤੇ ਮੇਰੇ ਪਾਤਸ਼ਾਹ ਮਹਾਂਪੁਰਖਾਂ ਨੇ ਇਹੀ ਬਚਨ ਕਹਿ, ਕਹਿੰਦੇ ਅੰਤਰ ਗੁਰ ਆਰਾਧਨਾ ਪਹਿਲਾ ਪਰਚਾ, ਦੂਜਾ ਜੀਭ ਦੇ ਨਾਲ ਵੀ ਆਨੰਦ ਲੈਣਾ ਗਾ ਕੇ, ਤੀਜਾ ਨੇਤਰੀ ਸਤਿਗੁਰ ਪੇਖਣਾ, ਅੱਖਾਂ ਦੇ ਨਾਲ ਸਾਰੇ ਪਾਸੇ ਜਲੇ ਹੈ, ਥਲੇ ਹੈ, ਅਭੀਤ ਹੈ, ਅਭੇ ਹੈ, ਪ੍ਰਭੂ ਹੈ। ਤੇ ਸ਼ਰਵਣੀ ਸੁਣਨਾ ਗੁਰਨਾਉ। ਆ ਤੁਸੀਂ ਵੱਡੇ ਭਾਗਾਂ ਵਾਲੇ ਜਿਹੜੇ ਸਵੇਰ ਦੇ ਕੰਨਾਂ ਨਾਲ ਮਹਾਰਾਜ ਦੀਆਂ ਬਾਤਾਂ ਸੁਣ ਰਹੇ। ਤੇ ਪੰਜਵਾਂ ਪੇਪਰ ਹੈ, ਜਦੋਂ ਚਾਰ ਚੀਜ਼ਾਂ ਹੋ ਗਈਆਂ, ਅੰਦਰ ਚੱਲ ਪਿਆ, ਜੀਭ ਵੀ ਰੰਗੀ ਗਈ, ਅੱਖਾਂ 'ਚ ਵੀ ਰਸ ਬਣ ਗਿਆ, ਕੰਨਾਂ ਦੇ ਰਾਹੀਂ ਇੱਥੇ ਅੰਦਰ ਪੂਰੀ ਕਿਰਪਾ ਵਰਤ ਗਈ। ਜਿਵੇਂ ਮਧਾਣੀ ਪਾ ਕੇ ਬੀਬੀ ਲੱਸੀ ਦਹੀਂ ਰਿੜਕਦੀ ਤੇ ਮੱਖਣ ਆਉਂਦਾ, ਮੱਖਣ 'ਚ ਦੇਸੀ ਘਿਓ, ਦੇਸੀ ਘਿਓ ਤੋਂ ਪੰਜੀਰੀਆਂ ਬਣਦੀਆਂ ਤੇ ਬੜਾ ਸੌਦਾ ਪਤਾ ਬਣ ਜਾਂਦਾ ਜੇ ਗੁਰਮੁਖੋ। ਐਦਾਂ ਹੀ ਸਾਧੂ ਮਹਾਰਾਜ ਸਾਹਿਬ ਕਹਿੰਦੇ, ਪੰਜਵੇਂ ਪਾਤਸ਼ਾਹ ਕਹਿੰਦੇ ਪੰਜ ਪੇਪਰ ਹੈ, ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਦਾ ਗੁਰ ਨਾਉ, ਸਤਿਗੁਰ ਸੇਤੀ ਰਤਿਆ ਜਦੋਂ ਐ ਰੰਗਿਆ ਗਿਆ ਪੈਰਾਂ ਤੋਂ ਸਿਰ ਤੱਕ, ਦਰਗਹਿ ਪਾਈਐ ਆਓ। ਕਹੋ ਨਾਨਕ ਕਿਰਪਾ ਕਰੇ, ਇਹ ਵੀ ਨਾਲ ਕਿਹਾ, ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵਥ ਦੇ, ਜਗ ਮਹਿ ਉਤਮ ਵਿਰਲੇ ਵਿਰਲੇ। ਆਓ ਜਪੀਏ ਸਾਰੇ, ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ, ਵਿਰਲੇ। ਲਾ ਲਓ ਜੋਰ ਭੋਰਾ, ਲੰਗਰ ਪਾਣੀ ਛਕੇ ਜੇ। ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ। ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ, ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ, ਨਾਮ ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ, ਮਗਰ ਮਗਰ ਫਿਰਦੀਆਂ, ਜਿਨ੍ਹਾਂ ਨੇ ਮਾਲਾ ਦੀ ਸਿੱਧੀ ਕੀਤੀ ਹੈ। ਬ੍ਰਹਮ ਗਿਆਨੀ ਬਾਬਾ ਭਾਈ ਅਦਲੀ, ਕਿੰਨੀ ਤਪੱਸਿਆ ਹੋਵੇਗੀ। ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਨੇ ਸੰਗਤ ਕੀਤੀ ਥੋੜੇ ਮਿੰਟ, ਇੱਕ ਸਿਮਰਨਾ ਹੀ ਦਿੱਤਾ, ਕਹਿੰਦੇ ਬਹਿ ਜਾ ਇੱਥੇ, ਅੱਖਾਂ ਕਰ ਲਾ ਬੰਦ, ਤੇ ਫੇਰ ਮੱਝਾਂ ਕਾਲੀਆਂ ਤੋਂ ਬੂਰੀਆਂ ਹੋਈਆਂ। ਤੇ ਬਾਬਾ ਬਿਧੀ ਚੰਦ ਸਾਹਿਬ ਜੀ ਕਹਿੰਦੇ ਜਦੋਂ ਕਾਰਜ ਹੋ ਗਿਆ ਰਾਸ, ਤੇ ਬਾਬਾ ਜੀ ਕਹਿੰਦੇ ਮਾਲਾ ਦੇ ਦੇ। ਕਹਿੰਦਾ ਮੈਂ ਤਾਂ ਨਹੀਂ ਦਿੰਦਾ, ਆਖੋ ਸਤਨਾਮ। ਕਹਿੰਦੇ ਤੂੰ ਕੀ ਕਰਨੀ, ਤੂੰ ਤਾਂ ਚੋਰੀਆਂ ਕਰਨੀਆਂ ਏ, ਤੇਰੇ ਕਿਹੜੇ ਕੰਮ ਦੀ? ਕਹਿੰਦਾ ਬਹੁਤ ਕੰਮ ਦੀ ਆ, ਹੁਣ ਨਹੀਂ ਬਾਬਾ ਦਿੰਦਾ। ਕਹਿੰਦੇ ਕਿਉਂ? ਕਹਿੰਦਾ ਹੁਣ ਚੋਰੀਆਂ ਕਰਾਂਗੇ।
ਤੇਰੇ ਕੋ ਆਉਣ ਦੀ ਲੋੜ ਨਹੀਂ, ਮਾਲਾ ਫੇਰ ਕੇ ਰੰਗ ਬਦਲਿਆ ਕਰਾਂਗੇ। ਆਖੋ ਸਤਨਾਮ। ਤੇ ਸਾਧੂ ਹੱਸ ਕੇ ਕਹਿੰਦੇ, ਵਿਧੀ ਚੰਦਾ, ਇਹ ਤੇਰੇ ਹੱਥ 'ਚ ਕੰਮ ਨਹੀਂ ਕਰਨੀ, ਸਾਡੇ ਕੋਲੇ ਸਿੱਧੀ ਹੋਈ ਹੈ, ਸਾਡੇ ਨਾਲ ਜੁੜੀ ਹੈ, ਸਾਡੇ ਆਖੇ ਲੱਗਦੀ ਹੈ, ਜਾਂ ਅਸੀਂ ਕਾਲੀਆਂ ਤੋਂ ਬੋਰੀਆਂ ਕੀਤੀਆਂ, ਤੂੰ ਬੋਰੀਆਂ ਤੋਂ ਕਾਲੀਆਂ ਕਰ। ਬੜਾ ਯਤਨ ਕੀਤਾ ਬਾਬੇ ਨੇ, ਫੇਰ ਕੇ ਕਾਲੀਆਂ ਤੋਂ ਬੋਰੀਆਂ ਨਹੀਂ ਹੋਈਆਂ। ਕਹਿੰਦਾ ਬਾਬਾ ਇਹ ਤੇਰੇ ਹੱਥ 'ਚ ਕੰਮ ਕਰਦੀ, ਮੇਰੇ ਆਖੇ ਕਿਉਂ ਨਹੀਂ ਲੱਗਦੀ? ਹੁਣ ਤੁਸੀਂ ਵੇਖੋ, ਬਾਣੀ ਉਹ ਆ, ਕੀਰਤਨ ਵੀ ਉਹੋ ਹੀ ਆ, ਕਥਾ ਵੀ ਉਹੋ ਹੀ ਆ। ਜਦੋਂ ਕੋਈ ਬੰਦਗੀ ਵਾਲੀ ਰੂਹ ਕੀਰਤਨ ਕਰਦੀ, ਕੋਈ ਭਿੱਜਿਆ ਹੋਇਆ ਗਿਆਨੀ ਕਥਾ ਕਰਦਾ, ਸ਼ਬਦ ਤੇ ਉਹੋ ਹੀ ਹੈ, ਇਤਿਹਾਸ ਵੀ ਉਹੋ ਹੀ ਹੈ, ਉਹਦੇ ਅੰਦਰ ਮਹਾਰਾਜ ਕੈਸੀ ਖੇਡ ਵਰਤਾ ਦਿੰਦੇ। ਹੁਣ ਜਦੋਂ ਸਾਡੇ ਵਰਗੇ ਨਿਗੁਣੇ, ਜਿਨ੍ਹਾਂ ਨੂੰ ਮਹਾਰਾਜ ਨੇ ਨਵਾਜਿਆ, ਮੂਰਖ ਨੂੰ, ਅਗਿਆਨੀਆਂ ਨੂੰ, ਭੁੱਲੜਾਂ ਨੂੰ, ਵਿਹਲੜਾਂ ਨੂੰ ਬਖਸ਼ਿਸ਼ਾਂ ਦਿੱਤੀਆਂ, ਇਹਦੇ ਤਰਸ ਹੈ। ਇਹੋ ਹੀ ਕਥਾ ਜਦੋਂ ਗਿਆਨੀ ਪਿੰਦਰਪਾਲ ਜੀ ਕਰਦੇ ਨੇ, ਉਹੋ ਹੀ ਕੀਰਤਨ ਜਦੋਂ ਭਾਈ ਨਿਰਮਲ ਸਿੰਘ ਜੀ ਪਦਮ ਸ਼੍ਰੀ ਕਰਦੇ ਨੇ, ਕਿਆ ਬਾਤਾਂ ਬਣਦੀਆਂ। ਸਿੱਧੀ ਹੁੰਦੀ ਗੁਰਮੁਖੋ। ਗਿਆਨੀ ਮਹਿਤਾਬ ਸਿੰਘ ਜੀ ਆਪ ਜੀ ਦੇ ਸਨਮੁਖ ਹੋਣੇ ਐ। ਐਡੀ ਪਵਿੱਤਰ ਧਰਤੀ ਜਿੱਥੇ ਅੱਠ ਪਾਤਸ਼ਾਹੀਆਂ ਨੇ ਚਰਨ ਪਾਏ। ਮਹਾਂਪੁਰਖ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਮਹਾਂਪੁਰਖ ਜਪੀ ਤਪੀ ਆਸਲਾਂ ਵਾਲੇ ਮਹਾਂਪੁਰਖ ਆਏ ਨੇ। ਬਹਾਦਰ ਬਾਬਾ ਬਿਧੀ ਚੰਦ ਸਾਹਿਬ ਸੰਪਰਦਾ ਤਰਨਾ ਦਲ ਬਾਬਾ ਬਕਾਲਾ ਸਾਹਿਬ ਤੋਂ ਸੰਗਤਾਂ ਆਈਆਂ ਏ, ਮਹਾਂਪੁਰਖ ਆਏ। ਗੁਰਮੁਖੋ ਸਚਾਈ ਹੈ, ਜਦੋਂ ਬੰਦਗੀ ਵਾਲਾ ਬੋਲ ਬੋਲਦਾ ਤੇ ਬੋਲ ਸੀਨੇ 'ਚ ਬਹਿੰਦੇ ਆ। ਸੰਤ ਜਰਨੈਲ ਸਿੰਘ ਜੀ ਜਿੱਥੇ ਵੀ ਸਪੀਚ ਕਰ ਜਾਂਦੇ ਸੀ, ਪੰਦਰਾਂ ਮਿੰਟਾਂ ਦੇ ਵਿੱਚ ਰੰਗ ਲੱਗਦੇ। ਕਿਉਂ? ਉਹਨਾਂ ਦਾ ਜੀਵਨ ਬੋਲਦਾ ਏ। ਇਹ ਜਿਵੇਂ ਜਿਵੇਂ ਆਪਾਂ ਕਹਿੰਦੇ ਪੰਜਾਬੀ 'ਚ ਵੀ ਜਿੰਨਾ ਗੁੜ ਪਾਓ ਓਨਾ ਮਿੱਠਾ ਹੁੰਦਾ, ਜਿੰਨਾ ਹੀ ਸੇਵਾ ਸਿਮਰਨ ਵਧਾਓਗੇ ਬੰਦਗੀ ਤੁਹਾਡੀ ਜੀਭ ਤੇ ਮਹਾਰਾਜ ਵਰਤਣਗੇ। ਤੁਰਿਆ ਜਾਂਦਾ ਬੰਦਾ ਵੀ ਆ ਕੇ ਬਹਿ ਜਾਊਗਾ ਵੀ ਕੌਣ ਲੱਗਾ ਹੋਇਆ। ਇਹ ਤਰਸ ਮਹਾਰਾਜ ਦੀ ਸੇਵਾ ਸਿਮਰਨ ਚ ਹੋਣਾ ਜੇ। ਸੋ ਬਹੁਤ ਬਹੁਤ ਧੰਨਵਾਦ ਆਏ ਹੋਏ ਮਹਾਤਮਾ ਦਾ, ਮਹਾਂਪੁਰਖਾਂ ਦਾ, ਗਿਆਨੀ ਜੀ ਹੋਣਾ ਦਾ, ਕਿਉਂਕਿ ਦਾਸ ਗੁਰਦੁਆਰਾ ਬੌਲੀ ਸਾਹਿਬ ਡੱਲਾ ਬਹੱਤਰ ਗੁਰਸਿੱਖ ਬ੍ਰਹਮ ਗਿਆਨੀ ਹੋਏ ਉੱਥੇ, ਚਾਰ ਮੰਜੀਆਂ ਵੀ ਮਿਲੀਆਂ ਤੇ ਰੰਭਤਾ ਕਿੱਥੋਂ ਹੋਈ ਸੀ? ਖਡੂਰ ਸਾਹਿਬ ਤੋਂ। ਭਾਈ ਪਾਰੋ ਜੀ ਪਰਮਹੰਸ ਨੇ ਉਸ ਦੁਆਬੇ ਨੂੰ ਭਾਗ ਲਾਇਆ। ਉਹਨਾਂ ਦੀ ਕੁਲ ਚੋਂ ਬਾਬਾ ਦਇਆ ਸਿੰਘ ਜੀ ਹੋਏ ਲਾਹੌਰ ਦੀ ਧਰਤੀ ਪੰਜ ਪਿਆਰੇ। ਤੇ ਮਾਤਾ ਦਮੋਦਰੀ ਨੂੰ ਵਿਆਹੁਣ ਗਏ ਗੁਰੂ ਹਰਗੋਬਿੰਦ ਸਾਹਿਬ, ਚੰਦੂ ਦੀ ਧੀ ਨੂੰ ਜਵਾਬ ਦੇਤਾ ਸ਼ਹੀਦੀ ਦੇ ਵਿੱਚ। ਇਹ ਵੀ ਕਾਰਨ ਹੈ, ਉਹ ਸਾਰੀ ਖੇਡ ਵਰਤੀ ਸੀ ਭਾਈ ਪਾਰੋ ਦੀ। ਭਾਈ ਪਾਰੋ ਖਡੂਰ ਸਾਹਿਬ ਆਏ, ਜਿੱਥੇ ਗਿਆਨੀ ਜੀ ਲਗਾਤਾਰ ਨਿਰੰਤਰ ਚੌਦਾਂ ਪੰਦਰਾਂ ਸਾਲ ਤੋਂ ਇਹ ਨਵਾਜੀਆਂ ਹੋਈਆਂ ਰੂਹਾਂ ਮਹਾਂਪੁਰਖ ਬੈਠੇ, ਇਹਨਾਂ ਘਰਾਂ ਦੀ ਸੇਵਾ ਉਦਾਂ ਨਹੀਂ ਮਿਲਦੀ।
ਇਸ ਘਰ 'ਚ ਭਾਈ ਪਾਰੋ ਜੀ ਆਏ ਤੇ ਗੁਰੂ ਅੰਗਦ ਸਾਹਿਬ ਕਹਿੰਦੇ ਅੱਗੇ ਬਹਿ ਕੇ ਸੁਣਦੇ ਕਥਾ। ਜਦੋਂ ਭਾਈ ਬਾਲਾ ਜੀ ਕਰਦੇ ਨਾ ਪੈੜੇ ਮੋਖੇ ਵਾਲਾ ਉਹ ਜਨਮ ਸਾਖੀ, ਤੇ ਭਾਈ ਪਾਰੋ ਜੀ ਨੂੰ ਮਹਾਰਾਜ ਕਹਿੰਦੇ ਜਦੋਂ ਰੋਜ਼ ਅੱਗੇ ਬਹਿਣਾ ਨਾ, ਜਿੱਦਾਂ ਵੀਰ ਬੈਠੇ ਨਿਹੰਗ ਸਿੰਘ, ਤੇ ਇੱਕ ਦਿਨ ਗੁਰੂ ਅੰਗਦ ਸਾਹਿਬ ਦੀ ਨਿਗਾਹ ਪੈਂਦੀ ਜੀ ਗੁਰਮੁਖੋ, ਹੁਣ ਗੁਰੂ ਸਾਹਿਬ ਤਖਤ ਤੇ ਬੈਠੇ ਆ, ਹੋ ਦੂਰ ਤੱਕ ਸਤਿਗੁਰੂ ਹਾਜ਼ਰ ਆ ਨਾ। ਮਹਾਰਾਜ ਨੂੰ ਪਤਾ ਕਿਹੜਾ ਮੇਰਾ ਪੁੱਤ ਕਦੋਂ ਦਾ ਬੈਠਾ, ਮੇਰੀ ਧੀ ਬੈਠੀ, ਕੌਣ ਭਾਂਡੇ ਮਾਂਜਣ ਦਿਆ, ਕੌਣ ਰੋਟੀਆਂ ਲਾਉਣ ਦਿਆ, ਕੀ ਮਹਾਂਪੁਰਖ ਸੇਵਾ, ਉਹਨਾਂ ਨੂੰ ਪਤਾ ਨਹੀਂ। ਐਦਾਂ ਮਹਾਰਾਜ ਬੈਠੇ ਬੈਠੇ ਕਹਿੰਦੇ ਉਰੇ ਆ ਤੂੰ। ਜਦੋਂ ਲਾਗੇ ਹੋਏ ਕਹਿੰਦੇ ਸਿੱਖਾ ਤੇਰਾ ਨਾਂ ਕੀ? ਕਹਿੰਦੇ ਪਾਰੋ। ਕਹਿੰਦੇ ਕਿੱਥੋਂ ਆਇਆ? ਕਹਿੰਦਾ ਪਾਰੋਂ। ਕਿੱਡੇ ਸੋਹਣੇ ਬਚਨ, ਨਾਮ ਹੀ ਪਾਰੋ ਤੇ ਕਿੱਥੋਂ ਆਇਆ ਪਾਰੋਂ, ਤੇ ਕੀ ਚਾਹਣਾ ਹੈ ਰੋਜ਼ ਆਉਣਾ ਕਥਾ ਕੀਰਤਨ ਚ? ਕਹਿੰਦੇ ਬਾਬਾ ਪਾਰ ਕਰਦੀ ਆਖੋ ਸਤਨਾਮ। ਨਾਮ ਹੀ ਪਾਰੋ, ਆਇਆ ਵੀ ਪਾਰੋਂ, ਤੇ ਮੈਨੂੰ ਭਵ ਸਾਗਰ ਤੋਂ ਪਾਰ ਕਰ ਦਿਓ। ਤੇ ਮੇਰੇ ਪਾਤਸ਼ਾਹ ਮਹਾਰਾਜ ਦੀ ਸੇਵਾ ਚ ਸੀ ਗੁਰੂ ਅਮਰਦਾਸ ਗਾਗਰ ਦੀ, ਤੇ ਉਹਨਾਂ ਨੇ ਸੁਭਾਵਕ ਆਖਿਆ, ਕਹਿੰਦੇ ਭਾਈ ਪਾਰੋ ਆ ਗੁਰੂ ਅਮਰਦਾਸ ਕੋ ਗੋਇੰਦਵਾਲ ਆਉਂਦਾ ਰਹੀਂ, ਦਰਸ਼ਨ ਪਾਉਂਦਾ ਰਹੀਂ, ਤੈਨੂੰ ਭਵ ਸਾਗਰ ਲੰਘਾ ਦੇਣਗੇ। ਆਖੋ ਸਤਨਾਮ। ਇਸ ਧਰਤੀ ਤੋਂ ਭਾਈ ਪਾਰੋ ਨੇ ਡੱਲਿਓਂ ਰੋਜ਼ ਗੋਇੰਦਵਾਲ ਦਰਿਆ ਲੰਘ ਕੇ ਗੁਰੂ ਰਾਮਦਾਸ ਜੀ ਤੇ ਭਾਈ ਪਾਰੋ ਸਭ ਤੋਂ ਪਹਿਲਾ ਨਿਸ਼ਾਨ ਸਾਹਿਬ ਜਿਹੜਾ ਚੜਿਆ ਨਾ ਗੋਇੰਦਵਾਲ ਚਿੱਟੇ ਰੰਗ ਦਾ, ਉਹਨਾਂ ਚੜਾਇਆ ਸੀ। ਇਕੱਠੇ ਸੇਵਾ ਕਰਦੇ ਰਹੇ ਭਾਂਡਿਆਂ ਦੀ, ਜੋੜਿਆਂ ਦੀ, ਗਾਗਰਾਂ ਦੀ। ਇੱਕ ਦਿਨ ਗੁਰੂ ਅਮਰਦਾਸ ਨੇ ਆਪਣੇ ਮੁਖ ਤੋਂ ਆਖਿਆ, ਭਾਈ ਪਾਰੋ ਤੈਨੂੰ ਗੱਦੀ ਦੇ ਦਈਏ? ਕਹਿੰਦੇ ਨਹੀਂ ਮਹਾਰਾਜ ਇੰਨੀ ਜ਼ਿੰਮੇਵਾਰੀ ਨਹੀਂ, ਮੈਨੂੰ ਗੋਦੀ ਦੇ ਦਿਓ। ਤੇ ਗੱਦੀ ਜਿਹੜੀ ਗੁਰੂ ਰਾਮਦਾਸ ਜਿੱਥੇ ਬੈਠੇ ਇੱਥੇ ਭਾਈ ਪਾਰੋ ਨੂੰ ਬਿਠਾਉਣਾ ਸੀ, ਪਰ ਉਹਨਾਂ ਆਖਿਆ ਨਹੀਂ ਮੈਨੂੰ ਸੇਵਾਦਾਰ ਰਹਿਣ ਦਿਓ, ਜਿੱਦਾਂ ਮਹਾਂਪੁਰਖ ਸੇਵਾ ਨਿਭਾਉਂਦੇ। ਕਹਿੰਦੇ ਗੋਦੀ ਦੇ ਦਿਓ। ਕਹਿੰਦੇ ਜਾਓ ਫਿਰ ਡੱਲੇ, ਗੋਦੀ ਚ ਆਉਣਾ ਵਾ ਤੇ ਚਿੱਟੀ ਚਾਦਰ ਲੈ ਕੇ ਪਾਠ ਜਪੁਜੀ ਸਾਹਿਬ ਦਾ ਕਰਕੇ ਅਰਦਾਸਾਂ ਸੋਧ ਕੇ ਤੇ ਆ ਜਾਓ। ਇਦਾਂ ਹੀ ਹੋਇਆ ਜੀ। ਇੱਥੋਂ ਜਾਂਦਿਆਂ ਦਰਿਆ ਲੰਘ ਕੇ ਜਿੱਥੇ ਦਾਸ ਸੇਵਾ ਨਿਭਾ ਰਿਹਾ, ਉਹਨਾਂ ਸਥਾਨਾਂ ਤੇ ਜਾ ਕੇ ਭਾਈ ਪਾਰੋ ਨੇ ਕੇਸੀ ਇਸ਼ਨਾਨ ਕਰਕੇ japu ji sahib ਦਾ ਪਾਠ ਕਰਕੇ ਸੰਗਤ ਨੂੰ ਆਖਿਆ, ਪਿੰਡ ਵਾਲਿਆਂ ਨੂੰ ਕਹਿੰਦੇ ਆਜੋ ਚੱਲੇ ਜੇ, ਜਾਣਾ ਕਿਸੇ ਨੇ? ਉਹ ਮੂਰਖ ਹੁੰਦੇ ਮੇਰੇ ਵਰਗੇ, ਉਹ ਕਹਿੰਦੇ ਬਾਬਾ ਐਵੇਂ ਕਮਲਾ ਹੋਇਆ ਵਾ, ਜਿੱਦਾਂ ਅੱਜ ਨਿੰਦਿਆ ਹੁੰਦੀ ਸਾਧੂਆਂ ਦੀ। ਉਹਨਾਂ ਨੇ ਤਿੰਨ ਵਾਰੀ ਆਖਿਆ, ਕਹਿੰਦੇ ਆ ਜਾਓ ਜੇ ਕਿਸੇ ਨੇ ਜਾਣਾ ਜੇ। ਕਹਿੰਦੇ ਬਾਬੇ ਜਿੱਦਾਂ ਅੱਜ ਕਈ ਨਾ ਸਾਡੀ ਕਥਾ ਸੁਣ ਕੇ ਕਈ ਕਹਿਣਗੇ ਅੱਜ ਬਾਬੇ ਨੇ ਜ਼ਿਆਦਾ ਖਾਧਾ ਲੱਗਦਾ, ਕਿ ਮੂੰਹ ਹੀ ਆ ਜੋ ਮਰਜ਼ੀ ਕਹਿ ਦੋ। ਤੇ ਉਹ ਕਹਿੰਦੇ ਬਾਬਾ ਐਵੇਂ ਕਰਦਾ ਏ। ਪਤਾ ਉਦੋਂ ਲੱਗਾ ਜਦੋਂ ਭਾਈ ਸਾਹਿਬ ਦਾ ਉੱਥੇ ਖੂਹ ਆ ਜੀ ਡੱਲੇ, ਉਸ ਖੂਹ ਤੇ ਭਾਈ ਪਾਰੋ ਜੀ ਚਿੱਟੀ ਚਾਦਰ ਲੈ ਕੇ ਜਪੁਜੀ ਸਾਹਿਬ ਪੜ੍ਹ ਕੇ ਬੁਲਾ ਕੇ ਫਤਿਹ ਤੇ ਆਪਣਾ ਚੋਲਾ ਛੱਡ ਗਏ।
ਐਸੀਆਂ ਖੇਡਾਂ ਇਹਨਾਂ ਘਰਾਂ 'ਚ ਆ। ਕਥਾ ਕਰਨੀ ਹੋਰ ਗੱਲ, ਕੀਰਤਨ ਇਹਨਾਂ ਦੀ ਸੇਵਾਵਾਂ ਜਿਹੜੀਆਂ ਵੱਡੀਆਂ। ਸਾਧੂਆਂ ਦਾ ਸੰਗ ਹੀ ਮਹਾਂਪੁਰਖਾਂ ਦਾ ਬੜਾ ਹੁੰਦਾ। ਜਿੱਦਾਂ ਬੇੜੀ 'ਚ ਲੋਹਾ ਤਰਦਾ ਨਾ, ਜਿਹੜੇ ਆਪਾਂ ਮਹਾਂਪੁਰਖਾਂ ਕੋ ਬਹਿਨੇ ਬੰਦਗੀ ਵਾਲਿਆਂ ਕੋ, ਨਿੰਦਕ ਦਾ ਆਪਣਾ ਸੁਭਾਅ, ਉਹਨਾਂ ਨਿੰਦਿਆ ਕਰੀ ਜਾਣੀ। ਉਹ ਚਿੱਚੜ ਵਰਗੇ ਆ। ਚਿੱਚੜ ਦਾ ਕੰਮ ਹੁੰਦਾ ਮੱਝ ਦੇ ਥਣਾਂ 'ਚ ਲਹੂ ਪੀ ਜਾਣਾ, ਦੁੱਧ ਨਹੀਂ ਪੀਣਾ। ਅੱਜ ਬਹੁਤ ਬੰਦੇ ਸੌ ਦੇ ਵਿੱਚੋਂ ਪਝੱਤਰ ਪਰਸੈਂਟ ਉਹ ਲੋਕ ਨੇ ਜਿਹੜੇ ਸਾਰੇ ਮਹਾਂਪੁਰਖਾਂ ਨੂੰ ਇੱਕੇ ਰੱਸੇ ਲਈ ਜਾਂਦੇ, ਜੋ ਮਰਜ਼ੀ ਬੋਲੀ ਜਾਂਦੇ, ਸਾਧੂ ਨਹੀਂ ਗੁੱਸਾ ਕਰਦੇ। ਸੋ ਬੇਨਤੀ ਪ੍ਰਵਾਨ ਕਰਿਓ, ਭੁੱਲਾਂ ਕਰ ਦਿਓ ਮਾਫ। ਇੱਕ ਤੇ ਊੜਾ ਬਚਾ ਲਓ, ਦੂਜਾ ਜੂੜਾ। ਆਪਣੀ ਫਸਲ ਤੇ ਨਸਲ, ਰੁੱਖ ਤੇ ਕੁੱਖ, ਇਹਨਾਂ ਦਾ ਬਿਲਕੁਲ ਧਿਆਨ ਦਿਓ। ਭੁੱਲਾਂ ਕਰਿਓ ਮਾਫ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।